ਸਰ, ਤੁਹਾਡਾ ਨੇਮ ਐਂਡ ਡੈਜ਼ਿਗਨੇਸ਼ਨ?
ਮੈਂ ਡਾਕਟਰ ਬਲਜੀਤ ਸਿੰਘ, ਡੀਐਚਓ ਸੰਗਰੂਰ।
ਸਰ, ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਹੈ ਤੇ ਕੀ ਕੁਝ ਬਰਾਮਦ ਹੋਇਆ?
ਆ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ BHAWANIGARH ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ, ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆੜ ਦੇ ਵਿੱਚ ਨਕਲੀ ਦੇਸੀ ਘੀ ਦਾ ਧੰਦਾ ਚੱਲ ਰਿਹਾ।
ਤੁਹਾਡਾ ਨੇਮ ਐਂਡ ਡੈਜ਼ਿਗਨੇਸ਼ਨ?
ਸਰ, ਮੈਂ ਚਰਨਜੀਤ ਸਿੰਘ, ਫੂਡ ਸੇਫਟੀ ਅਫਸਰ ਸੰਗਰੂਰ।
ਅਹ ਕੀ ਅਹ ਕਿੱਥੋਂ ਕੀ ਰੇਡ, ਅਹ ਕੀ ਮਸਲਾ ਹੈਗਾ ਸੀਗਾ ਇੱਥੇ ਤੁਸੀਂ ਪਹੁੰਚੇ?
ਸਰ, ਅੱਜ ਅਸੀਂ ਇੱਥੇ BHAWANIGARH ਵਿਖੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ। ਨਾਭਾ ਰੋਡ ਤੇ ਇਹ ਸਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ। ਕਾਫੀ ਦਿਨਾਂ ਤੋਂ ਅਸੀਂ ਇਹਦੀ ਰੇਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਇਹ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ।
ਸਰ, ਤੁਹਾਡਾ ਨੇਮ ਐਂਡ ਡੈਜ਼ਿਗਨੇਸ਼ਨ?
ਮੈਂ ਡਾਕਟਰ ਬਲਜੀਤ ਸਿੰਘ, ਡੀਐਚਓ ਸੰਗਰੂਰ।
ਸਰ, ਅੱਜ ਕਿਹੜੀ ਫੈਕਟਰੀ ਤੇ ਰੇਡ ਮਾਰੀ ਗਈ ਹੈ ਤੇ ਕੀ ਕੁਝ ਬਰਾਮਦ?
ਆ ਸਾਡੇ ਕੋਲ ਗੁਪਤ ਸੂਚਨਾ ਮਿਲੀ ਸੀ BHAWANIGARH ਦੇ ਕੋਲ ਇੱਕ ਸਰਫ ਦੀ ਫੈਕਟਰੀ ਹੈ, ਉਹ ਫੈਕਟਰੀ ਦੇ ਵਿੱਚ ਸਰਫ ਦੀ ਫੈਕਟਰੀ ਦੀ ਆੜ ਦੇ ਵਿੱਚ ਨਕਲੀ ਦੇਸੀ ਘੀ ਦਾ ਧੰਦਾ ਚੱਲ ਰਿਹਾ।
ਹਮ। ਤੇ ਸਰ, ਕੀ ਕੁਝ ਬਰਾਮਦ ਹੋਇਆ ਹੈ? ਕੁਝ ਫਲੇਵਰਸ ਵਗੈਰਾ ਜਾਂ ਕੈਮੀਕਲ ਵਗੈਰਾ ਕੀ ਕੁਝ?
ਹਾਂ, ਇਹ ਤੋਂ ਸਾਨੂੰ ਤਕਰੀਬਨ ਸੱਤ ਸੌ ਲੀਟਰ ਦੇ ਕਰੀਬ ਘੀ ਬਰਾਮਦ ਹੋਇਆ, ਜਿਹੜਾ ਕਿ ਅਲੱਗ-ਅਲੱਗ ਬ੍ਰਾਂਡ ਦੇ ਬ੍ਰਾਂਡ ਨੇਮ ਦੇ ਅੰਦਰ ਸੀ।
ਹਮ। ਤੇ ਸੈਂਪਲ ਭਰ ਲਏ ਗਏ ਨੇ ਸਰ?
ਹਾਂ, ਛੇ ਸੈਂਪਲ ਲੈ ਲਏ ਨੇ ਤੇ ਉਹ ਅਸੀਂ ਲੈਬ ਦੇ ਵਿੱਚ ਭੇਜ ਦੇਵਾਂਗੇ।
ਸਰ, ਕਿਸ ਤਰ੍ਹਾਂ ਦੇਖਦੇ ਹੋ ਵੀ ਜਿਹੜਾ ਇਹ ਫਲੇਵਰ ਵਗੈਰਾ ਬਣਾਉਂਦੇ ਨੇ, ਕਿਤੇ ਨਾ ਕਿਤੇ ਸਿਹਤ ਨਾਲ ਖਿਲਵਾੜ ਵੀ ਕੀਤਾ ਜਾ ਰਿਹਾ?
ਹਾਂ, ਬਿਲਕੁਲ, ਇਹ ਸਿਹਤ ਲਈ ਕੋਈ ਅੱਛੀ ਗੱਲ ਤਾਂ ਹੈ ਨਹੀਂ, ਕਿਉਂਕਿ ਸਾਰਾ ਕੁਝ ਹੀ ਇੱਥੇ ਸਾਹਮਣੇ ਹੀ ਤਿਆਰ ਹੋ ਰਿਹਾ ਹੈ।
ਹਮ। ਸਰ, ਫੈਕਟਰੀ ਦਾ ਓਨਰ?
ਫੈਕਟਰੀ ਦੇ ਓਨਰ ਦਾ ਨਾਂ ਹੈ ਜਿੰਮੀ ਗਰਗ, ਉਹ ਮਾਨਸਾ ਤੋਂ ਹੈ। ਬਾਰ-ਬਾਰ ਉਹਨੂੰ ਫੋਨ ਕਰਨ ਤੇ ਵੀ ਉਹ ਨਹੀਂ ਇੱਥੇ ਆਈ।
ਅ, ਸਰ, ਮੈਂ ਚਰਨਜੀਤ ਸਿੰਘ, ਫੂਡ ਸੇਫਟੀ ਅਫਸਰ ਸੰਗਰੂਰ।
ਅਹ ਕੀ ਅਹ ਕਿੱਥੋਂ ਕੀ ਰੇਡ, ਅਹ ਕੀ ਮਸਲਾ ਹੈਗਾ ਸੀਗਾ ਇੱਥੇ ਤੁਸੀਂ ਪਹੁੰਚੇ?
ਸਰ, ਅੱਜ ਅਸੀਂ ਇੱਥੇ BHAWANIGARH ਵਿਖੇ ਸਾਨੂੰ ਗੁਪਤ ਸੂਚਨਾ ਤੇ ਅਸੀਂ ਇਹ ਰੇਡ ਕੀਤੀ ਹੈ। ਨਾਭਾ ਰੋਡ ਤੇ ਇਹ ਸਰਫ ਦੀ ਫੈਕਟਰੀ ਵਿੱਚ ਇਹ ਘਿਓ ਬਣਾਉਣ ਦਾ ਕੰਮ ਚੱਲ ਰਿਹਾ ਸੀ। ਕਾਫੀ ਦਿਨਾਂ ਤੋਂ ਅਸੀਂ ਇਹਦੀ ਰੇਕੀ ਕਰ ਰਹੇ ਸੀ ਤੇ ਅੱਜ ਅਸੀਂ ਜਦੋਂ ਆਏ ਤੇ ਇਹ ਸਾਰੀ ਮਿਕਸਿੰਗ ਵਗੈਰਾ ਪ੍ਰੋਪਰਲੀ ਕਰ ਰਹੇ ਸੀ, ਪੈਕਿੰਗ ਵੀ ਹੋ ਰਹੀ ਸੀ ਤੇ ਦੇਸੀ ਘੀ ਅਤੇ ਜਿਵੇਂ ਰਿਫਾਈਨਡ ਆਇਲ ਨੂੰ ਮਿਕਸ ਕਰਕੇ ਸੈਂਟ ਵਗੈਰਾ ਪਾ ਕੇ ਬਣਾਇਆ ਜਾ ਰਿਹਾ ਸੀ। ਉਹਦੇ ਅਸੀਂ ਅਸੀਂ ਅੱਜ ਛੇ ਸੈਂਪਲ ਲੈ ਚੁੱਕੇ ਹਾਂ, ਹੁਣ ਤੱਕ ਕਾਰਵਾਈ ਚੱਲ ਰਹੀ ਹੈ ਸਾਡੀ। ਅਸੀਂ ਇਸ ਯੂਨਿਟ ਨੂੰ ਸੀਲ ਕਰਕੇ ਜਾਵਾਂਗੇ, ਜੋ ਅਗਲੀ ਕਾਰਵਾਈ ਰਿਪੋਰਟ ਆਉਣ ਤੱਕ ਦੀ ਕਾਰਵਾਈ ਹੈ, ਉਸ ਤੋਂ ਬਾਅਦ ਹੀ ਅਗਲੀ ਕਾਰਵਾਈ ਹੋਊਗੀ।
ਕੀ ਯੂਨਿਟ ਇਸੇ ਕਮਰੇ ਨੂੰ ਸੀਲ ਕੀਤਾ ਜਾਂ ਪੂਰੀ ਫੈਕਟਰੀ ਨੂੰ?
ਨਹੀਂ ਸਰ, ਉਹ ਸਰਫ ਦਾ ਅਲੱਗ ਕਾਰੋਬਾਰ ਹੈ। ਅਸੀਂ ਜੋ ਇਸੇ ਅ, ਕਮਰੇ ਦੇ ਵਿੱਚ ਹੀ ਚੱਲ ਰਿਹਾ ਸੀ ਜੋ ਘਿਓ ਬਣਾਉਣ ਦਾ ਕੰਮ ਸੀ, ਤੇ ਅਸੀਂ ਇਸ ਕਮਰੇ ਨੂੰ ਹੀ, ਇਹ ਇੱਕ ਫੈਕਟਰੀ ਦੀ ਤਰ੍ਹਾਂ ਹੀ ਵਰਕ ਕਰ ਰਹੀ ਸੀ, ਇਸੇ ਨੂੰ ਹੀ ਸੀਲ ਕਰਕੇ ਜਾਵਾਂਗੇ।
ਸਰ, ਇੱਦਾਂ ਸਰਫ ਦੀ ਆੜ 'ਚ ਇੱਦਾਂ ਘਿਓ ਬਣਾ ਸਕਦਾ ਬੰਦਾ, ਲੀਗਲ ਹੈ?
ਹਾਂਜੀ, ਨਹੀਂ, ਬਿਲਕੁਲ ਗਲਤ ਹੈ ਸਰ, ਸਰਫ ਦੀ ਫੈਕਟਰੀ 'ਚ ਹੀ ਗਲਤ ਹੈ ਇਸ ਤਰ੍ਹਾਂ ਦਾ ਘਿਓ ਬਣਾਉਣਾ। ਇਹ ਦੋ ਨੰਬਰ ਦੇ ਵਿੱਚ ਹੀ, ਨਾ ਕੋਈ ਫੂਡ ਲਾਇਸੈਂਸ ਸੀ ਇਹਨਾਂ ਕੋਲ ਤੇ ਇਸ ਤਰ੍ਹਾਂ ਇਹ ਕਾਰੋਬਾਰ ਨਹੀਂ ਕਰ ਸਕਦੇ। ਬਟ ਅਸੀਂ ਅ, ਜਿੰਮੀ ਗਰਗ ਜੋ ਮਾਨਸਾ ਤੋਂ ਬਿਲੋਂਗ ਕਰਦੇ ਨੇ, ਉਹਨਾਂ ਨੂੰ ਕਈ ਫੋਨ ਵੀ ਕੀਤੇ ਵੀ ਆ ਕੇ ਇੱਥੇ ਤੁਸੀਂ ਆਪਣੀ ਕਾਰਵਾਈ ਕਰਵਾਓ, ਬਟ ਉਹ ਨਹੀਂ ਆਏ ਤੇ ਇਹ ਸਾਰਾ ਇਨਲੀਗਲੀ ਚੱਲ ਰਿਹਾ ਸੀ ਜੋ
ਤੇ ਸਰ,
ਤੁਹਾ- ਅਹ, ਸੇ- ਅਹ, ਫੂਡ ਤੁਹਾਡੇ ਵੱਲੋਂ ਕੋਈ police ਨੂੰ ਜਾਣਕਾਰੀ ਦਿੱਤੀ ਗਈ ਇਸ ਬਾਰੇ?
ਅ, police ਨੂੰ ਸਰ ਮੇਰੇ ਨਾਲ ਡੈਜਿਗਨੇਟਡ ਆਫੀਸਰ ਨੇ, ਸੀਆਈ ਸਟਾਫ ਵਾਲੇ ਆਏ ਵੀ ਸੀ ਇੱਥੇ, ਬੰਦੇ ਉਹ ਆ ਕੇ ਗਏ ਨੇ ਤੇ ਸਾਰਾ ਚੈੱਕ ਕਰਕੇ ਗਏ ਨੇ, ਬਟ ਇਹ ਫੂਡ ਸੇਫਟੀ ਅੰਡਰ ਅਸੀਂ ਜੋ ਸਾਡੀ ਬਣਦੀ ਕਾਰਵਾਈ ਹੈ ਅਸੀਂ ਉਹ ਕਰ ਰਹੇ ਹਾਂ।